ਧਾਰੀਵਾਲ ਪਿੰਡ ਰਣੀਆਂ ਦੇ ਇੱਕ ਨੌਜਵਾਨ ਦੀ ਰੇਲ ਗੱਡੀ ਦੇ ਹੇਠਾਂ ਆ ਕੇ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਠਾਨਕੋਟ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਸਪੈਸ਼ਲ ਰੇਲ ਗੱਡੀ ਜਦ ਪਿੰਡ ਰਣੀਆਂ ਦੇ ਸਾਹਮਣੇ ਪਾਵਰਕਾਮ ਐਕਸੀਅਨ ਦਫ਼ਤਰ ਧਾਰੀਵਾਲ ਨਜ਼ਦੀਕ ਪਹੁੰਚੀ ਤਾਂ ਇੱਕ ਨੌਜਵਾਨ ਅਚਾਨਕ ਰੇਲ ਗੱਡੀ ਦੇ ਥੱਲੇ ਆ ਗਿਆ, ਜਿਸ ਦੀ ਪਹਿਚਾਣ ਸੂਰਜ ਵਾਸੀ ਰਣੀਆਂ ਵਜੋਂ ਹੋਈ। ਦੁਖਦਾਈ ਖਬਰ ਦਾ ਪਤਾ ਲੱਗਣ ਤੇ ਮ੍ਰਿਤਕ ਨੌਜਵਾਨ ਦੀ ਮਾਤਾ ਕਮਲੇਸ਼ ਕੌਰ ਅਤੇ ਮ੍ਰਿਤਕ ਦੀ ਪਤਨੀ ਨੇ ਆ ਕੇ ਪਹਿਚਾਣ ਕੀਤੀ ਕਿ ਇਹ ਉਹਨਾਂ ਦਾ ਹੀ ਲੜਕਾ ਸੂਰਜ ਹੈ, ਜਦ ਕਿ ਲਾਸ਼ ਕੋਲ ਉਸ ਦਾ ਆਧਾਰ ਕਾਰਡ ਵੀ ਮਿਲਿਆ। ਰੇਲਵੇ ਪੁਲਿਸ ਚੌਂਕੀ ਇੰਚਾਰਜ ਏਐਸਆਈ ਤਲਵਿੰਦਰ ਸਿੰਘ ਸਾਥੀ ਮੁਲਾਜ਼ਮਾਂ ਸਮੇਤ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ। ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭੇਜ ਕੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਮੇਰਾ ਘਰ, ਮੇਰੇ ਕੁਛ ਨਹੀਂ ਹੋਇਆ, ਘਰੋਂ ਆਇਆ, ਕਹਿੰਦਾ ਮੰਮੀ,
बोले, मैं 5 मिनट से आ रहा हूँ।
ਇਹ ਮੇਰਾ ਮਾਂ, ਇਹ ਮੇਰੀ ਮਾਂ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਬੇਟਾ ਜੇ। ਮੇਰਾ ਬੇਟਾ ਜੇ, ਮੇਰੀ ਨੂੰਹ ਆ, ਪਤਾ ਨਹੀਂ ਇਹਨਾਂ ਦੀ ਆਪਸ ਚ ਕੀ ਗੱਲ ਹੋਈ ਆ, ਮੈਨੂੰ ਨਹੀਂ ਪਤਾ।
ਤੁਸੀਂ ਕਿੱਥੋਂ? ਇੱਕ ਮਿੰਟ, ਪ੍ਰੈਸ ਵਾਲਾ ਮੈਨੂੰ ਗੱਲ ਕਰਨ ਦਿਓ।
ਸਾਰਾ ਵੇਖ ਲੈਣ ਦਿਓ ਕੀ ਗੱਲ ਹੋ ਗਈ, ਫਿਰ ਵੇਖ
ਆ ਦੱਸਣ ਲੱਗੇ ਨਾ, ਜੋ ਦੱਸਣ ਲੱਗੇ ਆ।
LR ASI Talwinder Singh. ਇੱਥੇ ਸਪੈਸ਼ਲ ਗੱਡੀ ਅੱਜ ਗਈ ਸੀ ਪਠਾਨਕੋਟ ਤੇ ਉਹ ਆਉਂਦੀ ਸੀ ਤੇ ਇਹ ਬੰਦਾ ਲਾਈਨ ਕ੍ਰਾਸ ਕਰਨ ਲੱਗਾ ਸੀ ਤੇ ਲਾਗੇ ਰਣੀਏ ਦਾ ਬੰਦਾ ਹੈ, ਇਹ ਸ਼ਨਾਖਤ ਹੋ ਗਈ ਆ। ਇਹਦੀ ਹੁਣ ਜੋ ਕਾਰਵਾਈ ਬਣਦੀ ਆ ਉਹ ਅਸੀਂ ਕਰਦੇ ਆ।
ਤੇ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਮਤਲਬ ਹੁਣੇ ਅਜੇ ਹੋਈ ਆ 5 ਵਜੇ ਦੀ।
ਟ੍ਰੇਨ ਕਿੱਧਰੋਂ ਕਿੱਧਰ ਨੂੰ ਜਾ ਰਹੀ?
ਇਹ ਜੀ ਆਪਣੇ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ।
ਤੇ ਹੁਣ ਕੀ
ਸਪੈਸ਼ਲ ਗੱਡੀ। ਇਹਦੀ ਵੀ ਹੁਣ ਇਹਨੂੰ ਉੱਥੇ ਹਸਪਤਾਲ ਭੇਜਾਂਗੇ ਤੇ ਜੋ ਕਾਰਵਾਈ ਬਣਦੀ ਆ ਉਹ ਕਰਾਂਗੇ।
ਪਤਾ ਜਾਣਕਾਰੀ ਮਿਲੀ ਹੈ ਵੀ ਕਿੱਦਾਂ ਇਹ ਥੱਲੇ ਆਇਆ?
ਅਜੇ ਤੱਕ ਕੋਈ ਨਹੀਂ ਮਿਲੀ ਅਜੇ, ਹੁਣ ਬਾਅਦ ਚ ਜੋ ਵੀ ਹੋਏਗੀ ਉਹ ਕਰਾਂਗੇ। ਇਹਨੂੰ ਅਜੇ ਹਸਪਤਾਲ ਭੇਜਣ ਲੱਗੇ ਆ, ਸਰਕਾਰੀ ਹਸਪਤਾਲ ਗੁਰਦਾਸਪੁਰ।
ਕਿਹੜੀ ਜਗ੍ਹਾ ਵਾਕਿਆ ਹੋਇਆ, ਕਦੀ ਦੱਸ ਦਿਓ ਫਿਰ।
ਇਹ ਰਣੀਏ ਦੇ ਹੈ ਜੀ ਲਾਗੇ, ਨਹਿਰ ਦੇ ਪੁਲ ਦੇ ਲਾਗੇ।
ਤੇ ਕੀ ਸ਼ਨਾਖਤ ਹੋਈ, ਕੀ ਨਾਂ ਇਹਦਾ?
ਇਹਦਾ ਨਾਮ ਸੂਰਜ ਸਿੰਘ। ਸੂਰਜ ਸਿੰਘ।
Son of Kulwant Singh.
Son of Kulwant Singh.
ਵਾਸੀ ਕਿੱਥੋਂ ਨੇ?
ਵਾਸੀ ਰਣੀਏ ਦੇ ਜੀ।
ਰਣੀਏ ਦੇ।
ਮੇਰਾ ਘਰ, ਮੇਰੇ ਕੁਛ ਨਹੀਂ ਹੋਇਆ, ਘਰੋਂ ਆਇਆ, ਕਹਿੰਦਾ ਮੰਮੀ,
बोले, मैं 5 मिनट से आ रहा हूँ।
ਇਹ ਮੇਰਾ ਮਾਂ, ਇਹ ਮੇਰੀ ਮਾਂ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਬੇਟਾ ਜੇ। ਮੇਰਾ ਬੇਟਾ ਜੇ, ਮੇਰੀ ਨੂੰਹ ਆ, ਪਤਾ ਨਹੀਂ ਇਹਨਾਂ ਦੀ ਆਪਸ ਚ ਕੀ ਗੱਲ ਹੋਈ ਆ, ਮੈਨੂੰ ਨਹੀਂ ਪਤਾ।
ਤੁਸੀਂ ਕਿੱਥੋਂ?